ਸੀ ਵਾਇਰਿੰਗ ਕੋਈ ਸ਼ਾਰਟ ਹੋਈ ਹੈ, ਉਹ ਦਿਖਾਉਣ ਵਾਸਤੇ ਮਕਾਨ ਕੋਲ ਜਾਂਦੇ ਪਏ ਸੀ। ਉਹ ਅਚਾਨਕ ਹੀ ਵਿੱਚ ਧੂੰਆਂ ਹੋ ਗਿਆ, ਉਸ ਤੋਂ ਬਾਅਦ ਅੱਗ ਲੱਗ ਗਈ ਨਾਲ ਦੀ ਨਾਲ।
ਕਿੰਨਾ ਬਈ ਕੀ ਨਾਮ ਆਪਣਾ ਜੀ?
ਰਵਿੰਦਰ ਸਿੰਘ ਹੈ ਵੀਰੇ।
ਸਰ, ਕਿਹੜਾ ਪਿੰਡ ਆਪਣਾ ਜੀ?
ਮੈਂ ਲੋਕਲ ਹੀ ਇੱਥੇ ਸਤੀ ਵਾਲੇ ਰਹਿੰਦਾ।
ਕਿੱਥੋਂ ਆ ਰਹੇ ਸੀ?
ਘਰੋਂ ਹੀ ਆ ਰਹੇ ਸੀ, ਵਾਇਰਿੰਗ ਕੋਈ ਸ਼ਾਰਟ ਹੋਈ ਹੈ, ਉਹ ਦਿਖਾਉਣ ਵਾਸਤੇ ਮਕਾਨ ਕੋਲ ਜਾਂਦੇ ਪਏ ਸੀ। ਉਹ ਅਚਾਨਕ ਹੀ ਵਿੱਚ ਧੂੰਆਂ ਹੋ ਗਿਆ, ਉਸ ਤੋਂ ਬਾਅਦ ਅੱਗ ਲੱਗ ਗਈ ਨਾਲ ਦੀ ਨਾਲ।
ਕਿੰਨਾ ਕੁ ਨੁਕਸਾਨ ਹੋ ਗਿਆ?
ਨੁਕਸਾਨ ਕਾਫੀ ਨੁਕਸਾਨ ਹੋ ਗਿਆ, ਸਾਰਾ ਸੜ ਗਿਆ ਅੰਦਰੋਂ ਹੀ।
ਗੱਡੀ ਤਾਂ ਵਿੱਚੋਂ ਤਾਂ ਖਤਮ ਹੀ ਹੋ ਗਈ ਸਾਰੀ।
ਇੰਜਨ ਦਾ ਬਚਾਅ ਬਾਕੀ ਹੈ।
ਤੁਹਾਡੀ ਆਪਣੀ ਗੱਡੀ ਸੀ?
ਆਪਣੀ ਗੱਡੀ ਹੈ।
ਬਈ ਕੀ ਨਾਮ ਆਪਣਾ ਜੀ?
ਮਨਜੀਤ ਸਿੰਘ ਜੀ।
ਸਰ, ਕਿ ਕਿੱਦਾਂ ਅੱਗ ਲੱਗੀ ਹੈ, ਕਿੱਥੋਂ ਆ ਰਹੀ ਸੀ ਤੁਸੀਂ?
ਇੱਧਰੋਂ ਆ ਰਹੇ ਸੀਗੇ ਆਪਣਾ ਨਾਮਦੇਵ ਚੌਂਕ ਵਾਲੀ ਸਾਈਡ ਤੋਂ, ਸ਼ਾਇਦ ਕੋਈ ਸ਼ਾਰਟ ਸਰਕਟ ਵਗੈਰਾ ਹੋਇਆ ਵਾਇਰਿੰਗ ਦਾ, ਉਹਦੇ ਕਰਕੇ ਅੱਗ ਲੱਗੀ ਹੈ।
ਠੀਕ ਹੈ ਜੀ। ਗੱਡੀ ਕੌਣ ਚਲਾ ਰਹੀ ਸੀ?
ਗੱਡੀ ਮੁੰਡਾ ਚਲਾ ਰਿਹਾ ਸੀਗਾ ਡਰਾਈਵਰ। ਰਵਿੰਦਰ।
ਅਸੀਂ ਵਾਇਰਿੰਗ ਕੋਈ ਸ਼ਾਰਟ ਹੋਈ ਹੈ, ਉਹ ਦਿਖਾਉਣ ਵਾਸਤੇ ਮਕਾਨ ਕੋਲ ਜਾਂਦੇ ਪਏ ਸੀ। ਉਹ ਅਚਾਨਕ ਹੀ ਵਿੱਚ ਧੂੰਆਂ ਹੋ ਗਿਆ, ਉਸ ਤੋਂ ਬਾਅਦ ਅੱਗ ਲੱਗ ਗਈ ਨਾਲ ਦੀ ਨਾਲ।
ਕਿੰਨਾ ਬਈ ਕੀ ਨਾਮ ਆਪਣਾ ਜੀ?
ਰਵਿੰਦਰ ਸਿੰਘ ਹੈ ਵੀਰੇ।
ਸਰ, ਕਿਹੜਾ ਪਿੰਡ ਆਪਣਾ ਜੀ?
ਮੈਂ ਲੋਕਲ ਹੀ ਇੱਥੇ ਸਤੀ ਵਾਲੇ ਰਹਿੰਦਾ।
ਕਿੱਥੋਂ ਆ ਰਹੇ ਸੀ?
ਘਰੋਂ ਹੀ ਆ ਰਹੇ ਸੀ, ਵਾਇਰਿੰਗ ਕੋਈ ਸ਼ਾਰਟ ਹੋਈ ਹੈ, ਉਹ ਦਿਖਾਉਣ ਵਾਸਤੇ ਮਕਾਨ ਕੋਲ ਜਾਂਦੇ ਪਏ ਸੀ। ਉਹ ਅਚਾਨਕ ਹੀ ਵਿੱਚ ਧੂੰਆਂ ਹੋ ਗਿਆ, ਉਸ ਤੋਂ ਬਾਅਦ ਅੱਗ ਲੱਗ ਗਈ ਨਾਲ ਦੀ ਨਾਲ।
ਕਿੰਨਾ ਕੁ ਨੁਕਸਾਨ ਹੋ ਗਿਆ?
ਨੁਕਸਾਨ ਕਾਫੀ ਨੁਕਸਾਨ ਹੋ ਗਿਆ, ਸਾਰਾ ਸੜ ਗਿਆ ਅੰਦਰੋਂ ਹੀ।
ਗੱਡੀ ਤਾਂ ਵਿੱਚੋਂ ਤਾਂ ਖਤਮ ਹੀ ਹੋ ਗਈ ਸਾਰੀ।
ਇੰਜਨ ਦਾ ਬਚਾਅ ਬਾਕੀ ਹੈ।
ਤੁਹਾਡੀ ਆਪਣੀ ਗੱਡੀ ਸੀ?
ਆਪਣੀ ਗੱਡੀ ਹੈ।
ਬਈ ਕੀ ਨਾਮ ਆਪਣਾ ਜੀ?
ਮਨਜੀਤ ਸਿੰਘ ਜੀ।
ਸਰ, ਕਿ ਕਿੱਦਾਂ ਅੱਗ ਲੱਗੀ ਹੈ, ਕਿੱਥੋਂ ਆ ਰਹੀ ਸੀ ਤੁਸੀਂ?
ਇੱਧਰੋਂ ਆ ਰਹੇ ਸੀਗੇ ਆਪਣਾ ਨਾਮਦੇਵ ਚੌਂਕ ਵਾਲੀ ਸਾਈਡ ਤੋਂ, ਸ਼ਾਇਦ ਕੋਈ ਸ਼ਾਰਟ ਸਰਕਟ ਵਗੈਰਾ ਹੋਇਆ ਵਾਇਰਿੰਗ ਦਾ, ਉਹਦੇ ਕਰਕੇ ਅੱਗ ਲੱਗੀ ਹੈ।
ਠੀਕ ਹੈ ਜੀ। ਗੱਡੀ ਕੌਣ ਚਲਾ ਰਹੀ ਸੀ?
ਗੱਡੀ ਮੁੰਡਾ ਚਲਾ ਰਿਹਾ ਸੀਗਾ ਡਰਾਈਵਰ। ਰਵਿੰਦਰ।